ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੈਗਾ ਕਿ ਆਪਾਂ ਇਕੱਠੇ ਹੋਏ ਹਾਂ ਅੱਜ, ਤੇ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਇੱਕ ਰੇਅਰ ਸਰਜਰੀ ਜਿਹੜੀ ਅਸੀਂ ਐਸਪੀਐਸ ਹਸਪੀਟਲ ਵਿੱਚ ਪਰਫਾਰਮ ਕੀਤੀ ਹੈ, ਇੱਕ ਮਲਟੀ ਲਿਗਾਮੈਂਟ ਨੀ ਸਰਜਰੀ, ਜਿਹਨੂੰ ਕਿ ਅਸੀਂ ਆਰਥੋਸਕੋਪੀ ਯਾਨੀ ਕਿ ਦੂਰਬੀਨ ਦੇ ਨਾਲ ਅਸੀਂ ਪੇਸ਼ੈਂਟ ਦੇ ਤਿੰਨੋਂ ਲਿਗਾਮੈਂਟ ਇੱਕੋ ਹੀ ਦਿਨ ਵਿੱਚ, ਇੱਕੋ ਹੀ ਸਰਜਰੀ ਵਿੱਚ ਇਕੱਠੇ ਬਣਾਏ ਹੈ। ਤੇ ਪੇਸ਼ੈਂਟ ਦੇ ਇੱਕ ਹਾਈ ਵੈਲੋਸਿਟੀ ਟਰਾਮਾ ਇੰਜਰੀ ਹੋਈ ਸੀਗੀ ਉਹਨੂੰ, ਤੇ ਮਲਟੀ ਲਿਗਾਮੈਂਟ ਇੰਜਰੀ ਉਹਨੂੰ ਕਿਹਾ ਜਾਂਦਾ ਹੈ ਜਿਹਦੇ ਵਿੱਚ ਇੱਕ ਜਾਂ ਇੱਕ ਤੋਂ ਵੱਧ ਲਿਗਾਮੈਂਟ ਜਦੋਂ ਟੁੱਟ ਜਾਂਦੇ ਹੈਗੇ ਹੈ। ਜ਼ਿਆਦਾਤਰ ਆਪਾਂ ਇਹ ਦੇਖਿਆ ਜਾਂਦਾ ਹੈ ਕਿ ਸਪੋਰਟਸ ਵਿੱਚ ਇਹ ਜ਼ਿਆਦਾ ਕਾਮਨ ਇੰਜਰੀ ਹੁੰਦੀ ਹੈ ਜਿਸ ਵਿੱਚ ਇੱਕ ਲਿਗਾਮੈਂਟ ਟੁੱਟ ਜਾਂਦਾ ਹੈਗਾ, ਬਟ ਜਦੋਂ ਹਾਈ ਵੈਲੋਸਿਟੀ ਟਰਾਮਾ ਯਾਨੀ ਕਿ ਐਕਸੀਡੈਂਟ ਹੁੰਦਾ ਹੈਗਾ ਤਾਂ ਇੱਕ ਜਾਂ ਉਸ ਤੋਂ ਵੱਧ ਲਿਗਾਮੈਂਟ ਟੁੱਟ ਜਾਂਦੇ, ਤਾਂ ਉਹਨੂੰ ਮਲਟੀ ਲਿਗਾਮੈਂਟ ਇੰਜਰੀ ਬੋਲਿਆ ਜਾਂਦਾ ਹੈ। ਇਹ ਇੱਕ ਬਹੁਤ ਤਰੀਕੇ ਕਿਸਮ ਦੀ ਕੰਪਲੈਕਸ ਸਰਜਰੀ ਹੁੰਦੀ ਹੈਗੀ ਹੈ ਜਿਹਨੂੰ ਕਿ ਇੱਕ ਸਿਟਿੰਗ ਵਿੱਚ ਕਰਨਾ ਆਰਥੋਸਕੋਪੀ ਨਾਲ ਪੋਸੀਬਲ ਬਹੁਤ ਘੱਟ ਹੈਗਾ ਤੇ ਕੁਝ ਲੋਕ ਹੀ ਕਰਦੇ ਨੇ ਆਪਣੇ ਪੂਰੇ ਇੰਡੀਆ ਵਿੱਚ। ਤੇ ਅਸੀਂ ਉਹ ਵਾਲਾ ਫੀਟ ਆਪਣੇ ਹਾਸਲ ਕੀਤਾ ਹਸਪਤਾਲ ਵਿੱਚ, ਜਿਸ ਵਿੱਚ ਅਸੀਂ ਪੇਸ਼ੈਂਟ ਦਾ ACL, PCL ਤੇ MCL ਤਿੰਨੋਂ ਲਿਗਾਮੈਂਟ ਇੱਕੋ ਹੀ ਦਿਨ ਵਿੱਚ, ਇੱਕੋ ਹੀ ਸਿਟਿੰਗ ਵਿੱਚ ਬਣਾਏ ਹੈਗੇ ਹੈ। ਤੇ ਨਾਲ ਪੇਸ਼ੈਂਟ ਦੇ ਫੇਸ਼ੀਅਲ ਇੰਜਰੀ ਵੀ ਸੀਗੀ, ਜਿਸ ਵਿੱਚ ਸਾਡੇ ਨਾਲ ਡਾਕਟਰ ਸੰਦੀਪ ਕੌਰ ਬੈਠੇ ਨੇ ਅੱਜ ਮੈਮ, ਤੇ ਇਹ ਸਾਡੇ ਪਲਾਸਟਿਕ ਸਰਜਨ ਨੇ ਇੱਥੇ, ਤੇ ਇਹਨਾਂ ਨੇ ਉਹਨਾਂ ਦੀ ਫੇਸ਼ੀਅਲ ਇੰਜਰੀ ਦੇ ਸਾਰੀ ਸਰਜਰੀ ਕੀਤੀ ਸੀਗੀ। ਤੇ ਹੁਣ ਪੇਸ਼ੈਂਟ 2 ਦਿਨ ਵਿੱਚ ਪੇਸ਼ੈਂਟ ਸਾਡੇ ਹਸਪੀਟਲ ਚੋਂ ਐਨ ਵਧੀਆ, ਐਨ ਖੁਸ਼ੀ ਨਾਲ ਡਿਸਚਾਰਜ ਹੋਇਆ ਹੈ ਤੇ ਹੁਣ ਰੈਗੂਲਰ ਫਾਲੋਅਪ ਤੇ ਸਾਡੇ ਨਾਲ ਚੱਲਦਾ ਪਿਆ ਹੈ।
ਸੋ ਪਹਿਲੇ ਤੇ ਮੈਂ ਬਹੁਤ ਜ਼ਿਆਦਾ ਵਧਾਈ ਦਿੰਦੀ ਆ, ਮੁਬਾਰਕਾਂ ਦਿੰਦੀ ਆ ਡਾਕਟਰ ਚੇਤਨ ਨੂੰ, because ਇਹ ਪੇਸ਼ੈਂਟ ਜਿਹੜਾ ਹੈ ਸਾਡੇ ਕੋਲ ਪੋਲੀਟਰਾਮਾ ਨਾਲ ਆਇਆ ਸੀ, ਕਾਫੀ ਸਿਕ ਕੰਡੀਸ਼ਨ ਵਿੱਚ ਆਇਆ ਸੀਗਾ ਔਰ ਇਹਦੀ ਨੀ ਬਹੁਤ ਜ਼ਿਆਦਾ ਅਨਸਟੇਬਲ ਸੀਗੀ ਔਰ ਡਾਕਟਰ ਸਾਹਿਬ ਨੇ ਬਹੁਤ ਵਧੀਆ ਸਰਜਰੀ ਕਰਕੇ ਔਰ ਨੀ ਬਿਲਕੁਲ ਸਟੇਬਲਾਈਜ਼ ਔਰ ਬਹੁਤ ਐਕਸਲੈਂਟ ਵਰਕ ਕੀਤਾ। ਅਲੋਂਗ ਵਿਦ ਦਿਸ ਇਹਦੀ ਕਾਫੀ ਮਲਟੀਪਲ ਫੇਸ਼ੀਅਲ ਫ੍ਰੈਕਚਰ ਸੀਗੇ, ਕਾਫੀ ਫੇਸ਼ੀਅਲ ਇੰਜਰੀ ਸੀਗੀ, ਬਿਲਕੁਲ ਡੀਫਾਰਮਡ ਫੇਸ ਸੀਗਾ, ਜਿਹੜਾ ਕਿ ਅਸੀਂ ਪ੍ਰੋਪਰ ਪਲੇਟਿੰਗ ਕਰਕੇ, ਨੇਜ਼ਲ ਬੋਨ ਨੂੰ ਫ੍ਰੈਕਚਰਸ ਨੂੰ ਰਿਡਿਊਸ ਕਰਕੇ ਔਰ ਪ੍ਰੋਪਰ ਉਹਦੀ ਰਿਪੇਅਰ ਕੀਤੀ ਹੈ। ਸੋ ਸਾਡੇ ਕੋਲ ਆਮ ਕਾਫੀ ਜ਼ਿਆਦਾ ਐਸਪੀਐਸ ਹਸਪੀਟਲਸ ਵਿੱਚ ਇਸ ਤਰ੍ਹਾਂ ਦੇ ਪੋਲੀਟਰਾਮਾ ਆਉਂਦੇ ਆ ਜਿਹਦੇ ਵਿੱਚ ਮਲਟੀਪਲ ਇੰਜਰੀਜ਼ ਹੁੰਦੀਆਂ ਔਰ ਅਸੀਂ ਇਹਨੂੰ ਕੰਬਾਈਨ ਐਜ਼ ਅ ਟੀਮ ਇਹ ਵਾਲੇ ਸਰਜਰੀਜ਼ ਨੂੰ ਅਸੀਂ ਲੈਂਦੇ ਹਾਂ ਓਟੀ ਦੇ ਵਿੱਚ ਔਰ ਇਹਦੇ ਨਾਲ ਇੱਕ ਟੀਮ ਐਫਰਟ ਦੇ ਨਾਲ patient results are much better, ਕਿਉਂਕਿ ਇਹਨਾਂ ਦਾ ਜਿਹੜਾ ਐਨਸਥੀਸੀਆ ਟਾਈਮ ਹੈਗਾ ਉਹ ਵੀ ਰਿਡਿਊਸ ਹੋ ਜਾਂਦਾ ਔਰ ਇੱਕ ਹੀ ਐਨਸਥੀਸੀਆ ਵਿੱਚ ਪੇਸ਼ੈਂਟ ਨੂੰ ਦੋਨੋਂ ਸਰਜਰੀਜ਼ ਹੋ ਜਾਂਦੀਆਂ।
ਮੈਂ doctor Sunil Katyal, Deputy Director Medical Services, SPS Hospitals ਬੋਲ ਰਿਹਾ। ਇਹ ਐਸਪੀਐਸ ਹਸਪੀਟਲਸ 2005 'ਚ ਸ਼ੁਰੂ ਹੋਇਆ ਸੀਗਾ। ਡਾਕਟਰ ਮਨਮੋਹਨ ਸਿੰਘ ਨੇ ਇਹਦੀ ਇਨਾਗੂਰੇਸ਼ਨ ਕੀਤੀ ਸੀ। ਇਹ ਹਸਪੀਟਲ ਇਸ ਵੇਲੇ ਸਤਿਗੁਰੂ ਉਦੇ ਸਿੰਘ ਜੀ ਦੇ ਆਸ਼ੀਰਵਾਦ ਨਾਲ ਚੱਲ ਰਿਹਾ। ਉਹਨਾਂ ਦਾ ਇਹ ਹੈ ਸਾਨੂੰ ਕਿ ਇੱਕ ਅੱਛੀ high quality care at affordable cost ਸਾਰੀ ਸਾਰੀ ਜਨਤਾ ਨੂੰ ਦੇਣੀ ਹੈ। ਤੇ ਸਾਡੇ ਐਮਡੀ ਸ਼੍ਰੀ ਜੈ ਸਿੰਘ ਸੰਧੂ ਜੀ ਵੀ ਸਾਨੂੰ ਕਹਿੰਦੇ ਆ ਕਿ ਜੋ ਸਤਿਗੁਰੂ ਜੀ ਰਸਤਾ ਦਿਖਾਉਂਦੇ ਆ, ਉਹਨੂੰ follow ਕੀਤਾ ਜਾਏ। ਤੇ ਸਾਡੇ ਕੋਲ ਸਾਰੇ ਸਪੈਸ਼ਲਿਸਟ ਹੈਗੇ ਆ, ਅਸੀਂ ਬੜੀ ਅੱਛੀ ਹਾਈ ਕੁਆਲਿਟੀ ਹੈਲਥ ਕੇਅਰ public ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਡਾਕਟਰ ਚੇਤਨ ਸ਼ਰਮਾ, ਇਹ ਸਪੋਰਟਸ ਇੰਜਰੀ ਦੇ ਮਾਹਿਰ ਨੇ। ਇਹ ਮਤਲਬ ਅੱਜ ਕੱਲ੍ਹ ਇਹਨਾਂ ਨੇ ਦੱਸਿਆ ਕਿ ਐਸੇ ਕੇਸ ਕਰ ਰਹੇ ਨੇ ਕਿ ਜਿਹੜੇ ਬਹੁਤ ਘੱਟ ਹੁੰਦੇ ਆ ਔਰ ਮੇਬੀ ਇਸ ਰੀਜਨ 'ਚ ਕਦੀ ਹੋਏ ਵੀ ਹੈ ਕਿ ਨਹੀਂ, we are not sure about it. So ਇਸੇ ਚੀਜ਼ ਨੂੰ ਅਸੀਂ ਹਾਈਲਾਈਟ ਕਰਨ ਲਈ ਅੱਜ ਇਹ ਇਕੱਠੇ ਹੋਏ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹੋ ਜਿਹੇ ਕੇਸ ਹੋਰ ਵੀ ਅੱਗੇ ਕਰਦੇ ਰਹੀਏ ਤੇ ਜਨਤਾ ਦੀ ਸੇਵਾ ਕਰਦੇ ਰਹੀਏ।
ਸਰ, ਕੀ ਇਹ ਪਹਿਲਾ ਕੇਸ ਹੈ ਜੀ ਤੁਹਾਡੇ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਆਇਆ ਜਾਂ ਮਲਟੀਪਲ?
ਇਹੋ ਜਿਹਾ ਪਹਿਲਾ ਕੇਸ ਹੈ। ਸਪੋਰਟਸ ਇੰਜਰੀ ਦੇ ਤਾਂ ਬਹੁਤ ਕੇਸ ਕੀਤੇ ਆ, ਪਰ ਇਹੋ ਜਿਹੀ ਇੰਜਰੀ ਪਹਿਲੀ ਵਾਰੀ ਆਈ ਹੈ, ਕੰਪਲੈਕਸ ਸਰਜਰੀ ਸਾਡੇ ਕੋਲੋਂ, ਜਿਹਦੇ ਤਿੰਨੋਂ ਲਿਗਾਮੈਂਟਸ ਟੁੱਟੀਆਂ ਹੋਈਆਂ ਸੀਗੀਆਂ।
ਉਹ ਸਰ, ਇੱਕ ਚੀਜ਼ ਹੋਰ ਵੀ, ਜਿਸ ਤਰ੍ਹਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਆਮ ਪਬਲਿਕ ਨੂੰ ਕੀ ਮਤਲਬ ਤੁਸੀਂ ਉਹਨਾਂ ਬਾਰੇ ਵੀ ਜੇ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਇਹੋ ਜਿਹੀਆਂ ਜਿੱਦਾਂ ਸਪੋਰਟਸ ਇੰਜਰੀਜ਼ ਨੇ ਹੁੰਦੀਆਂ ਨੇ, ਜਵਾਨ ਬੱਚੇ ਹੁੰਦੇ ਆ, ਉਹਨਾਂ 'ਚ ਹੁੰਦੀਆਂ ਨੇ, ਤੇ ਇਹਦਾ ਇੱਕ ਟਾਈਮਲੀ ਇਲਾਜ ਕਰਾਉਣਾ ਚਾਹੀਦਾ। ਇਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਕਈ ਵਾਰੀ ਬਾਅਦ ਫਿਰ ਜੁਆਇੰਟ ਸਟਿਫ ਹੋ ਜਾਂਦੇ ਆ ਔਰ ਪਰਮਾਨੈਂਟ ਹੈਂਡੀਕੈਪ ਹੋ ਜਾਂਦਾ ਲਾਈਫ।
ਸਰ ਇਹ ਅਫੋਰਡੇਬਲ ਹੈ ਹਰੇਕ ਆਮ ਪਬਲਿਕ ਵਾਸਤੇ, ਹਰੇਕ ਵਾਸਤੇ?
ਹਾਂਜੀ।